ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ। ਜਿਹੜੀ ਅੱਜ ਦੀ ਵੀਡੀਓ ਆਪਾਂ ਪਿੰਡ ਆਦਮਪੁਰ ਤੋਂ ਲੈ ਕੇ ਆ ਰਹੇ ਹਾਂ, ਤੇ ਜਿਹੜੀ ਝੋਟੀ ਆ ਪਹਿਲੇ ਸੂਏ ਝੋਟੀ ਨੇ ਸੂਣਾ ਆ। ਇਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਨੂੰ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਉਹ ਵੀ ਕੰਟੀਨਿਊ ਕਰ ਲਓ ਆਲ ਤੇ ਸੈੱਟ ਵੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ। ਤੇ ਝੋਟੀ ਜਿਹੜੀ ਆ ਇਹਦੀ ਪ੍ਰੋਪਰ ਕੀ ਡਿਟੇਲ ਆ ਤੇ ਕੀ ਦੰਦ ਵਗੈਰਾ ਆ, ਜਾਂ ਕਿੰਨਾ ਟਾਈਮ ਸੂਣ ਚ ਰਹਿੰਦਾ, ਕਿਹੜਾ ਸੀਮਨ ਲੱਗਾ ਆ, ਕੀ ਮੁੱਲ ਵਾੜੀ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਤੇ ਉਸ ਉਸ ਤੋਂ ਪਹਿਲਾਂ ਤੁਸੀਂ ਝੋਟੀ ਦਾ ਬੋਡੀ ਸਟਰਕਚਰ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਮੇਨ ਕੰਮ ਜਿਹੜਾ ਜੀ, ਜਿਵੇਂ ਦੇਖ ਸਕਦੇ ਹੋ ਖੁੱਲੇ ਹੱਡਾਂ ਪੈਰਾਂ ਦੀ ਝੋਟੀ ਆ। ਵੀ ਜਿਵੇਂ ਝੋਟੀ ਪਹਿਲਾਂ ਤੋਂ ਆਮ ਝੋਟੀਆਂ ਕਹਿ ਰਹੀਆਂ ਹੁੰਦੀਆਂ, ਉਹ ਚੀਜ਼ ਨਹੀਂ ਗੀ, ਤੁਸੀਂ ਦੇਖ ਸਕਦੇ ਹੋ। ਤੇ ਦੂਰ ਤੋਂ ਹੀ ਬਿਲਕੁਲ ਦਿਸ ਰਿਹਾ ਆ ਵੀ ਝੋਟੀ ਦੇ ਆਰਡਰ ਦੇ ਵਿੱਚ ਜੇ ਮਗਰਲੇ ਥਣਾਂ 'ਚ ਦੂਰੀ ਕਾਫੀ ਚੰਗੀ ਆ, ਤੇ ਵੇਖਣ ਤੋਂ ਇੰਝ ਲੱਗ ਰਿਹਾ ਵੀ ਮੁੱਠੀ ਨਾਲ ਥਣੀ ਕੱਢੂਗੀ, ਬਹੁਤ ਚੰਗੀ ਦੂਰੀ ਆ ਤੇ ਲੇਵਾ ਵੀ ਚੰਗਾ ਬਣਾਊਗੀ। ਤੇ ਤੁਹਾਨੂੰ ਅਗਲੇ ਪਾਸੇ ਤੋਂ ਵੀ ਵਿਖਾਉਂਦੇ ਆ ਵੀ ਝੋਟੀ ਦਾ ਲੇਵਾ ਮੇਨ ਉਹਨੇ ਭਲਾ ਪਾਉਣਾ ਸ਼ੁਰੂ ਕਰ ਲਿਆ। ਭਲਾ ਤੋਂ ਜੇ ਜੱਜਮੈਂਟ ਹੁੰਦੀ ਹੈ ਵੀ ਥੋੜਾ, ਤੇ ਅਗਲੇ ਪਾਸੇ ਵੀ ਥਣਾਂ 'ਚ ਦੂਰੀ ਕਾਫੀ ਚੰਗੀ ਆ, ਕਾਫੀ ਚੰਗੀ ਤੇ ਕਾਫੀ ਖੂਬਸੂਰਤ ਆਰਡਰ ਬਣਾਉਂਦੀ ਜੀ, ਸੋਹਣਾ ਵੀ ਚੰਗਾ ਆਰਡਰ ਬਣਾਊਗੀ। ਤੇ ਅਗਲੇ ਪਾਸੋਂ ਜਿਵੇਂ ਪਸ਼ੂ ਦੇ ਆਪਾਂ ਕਹਿ ਦਿੰਦੇ ਮੋਹਰਾ ਦੇ ਵਿੱਚ ਕਰੈਕਟਰ ਕਰਦੀ ਪੂਰੇ ਵੀ ਇੱਕ ਬਾਹਲੀ ਭਾਰੀ ਨਹੀਂ ਗੀ। ਤੇ ਸਿੰਗ ਆ ਤੇ ਬੰਦ ਤੁਸੀਂ ਦੇਖ ਸਕਦੇ ਹੋ, ਗੋਲ ਤੇ ਕੁੰਡਾ ਸਿੰਗ ਆ ਤੇ ਕੋਈ ਲਿੱਦਾਪਨ ਨਹੀਂ ਗਾ, ਜਿਵੇਂ ਆ ਪਸ਼ੂ ਲਿੱਦਾਪਨ ਵਿਖਾਉਣ ਲੱਗ ਪੈਂਦੇ ਆ, ਬਿਲਕੁਲ ਸਹੀ ਆ। ਜਦੋਂ ਵੀ ਝੋਟੀ ਸੂਪੀ ਇਹਨਾਂ ਲੱਕ ਨੂੰ ਹੋਰ ਵੀ ਸਿੱਧਾ ਕਰ ਜਾਣਾ ਤੇ ਪੁੜੇ ਪੁੜੇ ਹੋਰ ਵੀ ਚੱਕ ਜਾਣੇ ਇਹਨੇ। ਬਾਕੀ ਬਾਈ ਨਾਲ ਆਪਾਂ ਪੂਰੀ ਜਾਣਕਾਰੀ ਲੈਣੀ ਇਹਨਾਂ ਤੋਂ ਜੀ। ਅੰਕਲ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਬੋਲ ਦਿਓ ਜੀ।
ਮੇਰਾ ਨਾਮ ਪਰਮਜੀਤ ਹੈ।
ਤੇ ਪ੍ਰੋਪਰ ਐਡਰੈਸ ਦੱਸ ਦਿਓ ਆਪਣੇ ਪਿੰਡ ਦਾ ਜਾਂ ਜ਼ਿਲ੍ਹੇ ਵਗੈਰਾ ਦਾ ਸਾਰਾ ਕੁਛ ਜੀ।
ਆਨਪੁਰਾ ਪਿੰਡ ਹੈ, ਜ਼ਿਲ੍ਹਾ ਬਠਿੰਡਾ ਹੈ।
ਤੇ ਤਹਿਸੀਲ ਫੂਲ ਆ ਗਿਆ ਜੀ।
ਹਾਂ ਤੁਸੀਂ।
ਤੇ ਜਿਹੜੀ ਇਹ ਝੋਟੀ ਆਪਣੀ ਸੂਣ ਵਾਲੀ ਆ, ਵੀ ਇਹ ਝੋਟੀ ਦੀ ਪ੍ਰੋਪਰ ਡਿਟੇਲ ਕੀ ਵੀ ਇਹ 'ਚ ਸੂਣ ਦੇ ਵਿੱਚ ਕਿੰਨਾ ਸਮਾਂ ਪਿਆ ਜੀ?
ਹਾਂ, ਇਹਦੇ ਚ ਦਸ ਦਿਨ ਪਏ ਆ ਹਜੇ ਸੂਣ ਚ।
ਅੱਛਾ, ਦਸ ਦਿਨ ਸੂਣ ਚ ਪਿਆ ਜੀ।
ਹਾਂ, ਇਹ ਦਸ ਦਸ ਕਿਲੋ ਬੌਲਾ ਕੱਢੂਗੀ ਇਹ ਪਹਿਲਣ ਝੋਟੀ।
ਅੱਛਾ ਵੀ ਪਹਿਲਾਂ ਹੀ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਇਹਦੇ ਥੱਲੇ?
ਇਹਦੀ ਮਾਂ ਹੇਠਾਂ ਸੀਗੇ, ਸਮਝ ਲਾ ਵੀ ਅਸੀਂ ਚੌਦਾਂ ਪੰਦਰਾਂ ਲੀਟਰ ਨੂੰ ਚੋਂਦੇ ਰਹੇ।
ਚੋਂਦੇ ਰਹੇ ਜੀ। ਲਓ ਵੀ ਇੱਕ ਘਰੇਲੂ ਮੱਝ ਆ ਤੇ ਬਾਈ ਜੀ ਦੱਸ ਰਹੇ ਆ ਵੀ ਅਸੀਂ ਘਰੇਲੂ ਵੀ ਚੋਂਦੇ ਰਹੇ ਆ ਤੇ ਜਿਹੜੀ ਇਹਦੀ ਮਾਂ ਥੱਲੋਂ ਚੰਗਾ ਸੀ, ਤੇ ਹੁਣ ਇਹ ਝੋਟੀ ਤੋਂ ਵੀ ਚੰਗੀ ਉਮੀਦ ਆ।
ਹਾਂ, ਆਹ ਦੇਖ ਹੁਣ ਤੁਸੀਂ ਪਹਿਲਣ ਝੋਟੀ ਪਹਿਲਣ ਝੋਟੀ ਐ ਕਰਦੀ ਨਹੀਂ।
ਹਾਂਜੀ, ਅਭੀ ਠੰਡੀ ਸੀਲ ਝੋਟੀ ਝੋਟੀ ਆ ਤੇ ਵੀ ਅਸੀਂ ਆਏ ਆ ਉੱਪਰ ਆਪਣਾ ਵੀ ਬੜਾ ਨਹੀਂ ਕਰ ਰਹੀ ਗੀ, ਆਮ ਜਿਵੇਂ ਪਸ਼ੂ ਉੱਪਰ ਆਪਣਾ ਵੱਧ ਕਰਨਾ ਪੈਂਦੇ ਜੀ।
ਹਾਂ, ਪਰ
ਦੋਸਤੋ ਸਤਾਨਵੇਂ ਸੱਤ ਸੌ ਇਕਾਨਵੇਂ ਤੇਈ ਚਾਰ ਸੌ ਦਸ ਇਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਇਹ ਝੋਟੀ ਨੂੰ ਖਰੀਦ ਸਕਦੇ ਹੋ। ਝੋਟੀ ਬਹੁਤ ਵਧੀਆ ਝੋਟੀ ਆ, ਮੀਡੀਅਮ ਸਾਈਜ਼ ਦੀ ਝੋਟੀ ਆ ਤੇ ਬਹੁਤ ਕੁੰਡਾ ਸਿੰਗ ਆ ਤੇ ਲੈਂਥ ਲੰਬਾਈ ਵੀ ਚੰਗੀ ਆ ਤੇ ਆਰਡਰ ਕੁਆਲਿਟੀ ਵੀ ਚੰਗੀ ਸੁਭਾਵਨਾ ਆ, ਕਿਉਂਕਿ ਆਰਡਰ ਦਿਸ ਵੀ ਰਿਹਾ ਵੀ ਹਜੇ ਦਸ ਦਿਨ ਬਾਕੀ ਪਏ ਆ ਤੇ ਕਾਫੀ ਚੰਗਾ ਇਹਨੇ ਆਰਡਰ ਬਣਾਇਆ ਵੀ ਹੋਇਆ ਆ।
ਅੱਜ ਤਾਂ ਤੂੰ ਇਹਦੀ ਭਾਅ ਹੀ ਰੱਖ ਦੂਗੀ ਇਹਦੀ, ਵੇਖ ਕੇ ਤਾਂ ਕਹਿੰਦੀ ਇੰਨਾ ਨਹੀਂ ਨਹੀਂ, ਇਹ ਤੋਂ ਤਾਂ ਬਾਹਲਾ ਦੂਗੀ।
ਤੇ ਵੀਡੀਓ 'ਚ ਜੁੜਨ ਲਈ ਸਾਰੇ ਵੀਰਾਂ ਦਾ ਧੰਨਵਾਦ।